ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਲਾਈਫ 'ਚ, ਹਿਸਟਰੀ 'ਚ ਪਹਿਲੀ ਵਾਰ ਹੋਇਆ, ਔਰ ਇਕੱਲੇ ਪੰਜਾਬ ਦੀ ਹਿਸਟਰੀ ਨਹੀਂ, ਇਹ ਮੈਨੂੰ ਲੱਗਦਾ ਭਾਰਤ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ ਉਹ ਕਿ ਬਾਰਾਂ ਜਿਹੜੀਆਂ ਮੇਨ ਜਾਣੀ ਕਿ ਦਿੱਕਤਾਂ ਸੀ, ਕਲੌਜ਼ਸ ਸੀ, ਉਹ ਉਹਦੇ ਤੇ ਰਿਆਇਤ ਦਿੱਤੀ ਗਈ ਹੈ ਔਰ ਜਿਹਦੇ ਤਹਿਤ ਜਾਣੀ ਕਿ ਇੰਡਸਟਰੀ ਹੈ ਜਿਹੜੀ, ਇੰਡਸਟਰੀ ਨੂੰ ਇੰਨਾ ਈਜ਼ ਆਫ ਡੂਇੰਗ ਬਿਜ਼ਨਸ ਕਰਤਾ, ਇੰਨਾ ਸੁਖਾਲਾ ਕਰਤਾ, ਇੰਨਾ ਸੁਖਾਲਾ ਕਰਤਾ ਕਿ ਹੁਣ ਇੰਡਸਟਰੀਲਿਸਟ ਨੂੰ ਅਲੱਗ-ਅਲੱਗ ਮਹਿਕਮਿਆਂ 'ਚ ਜਾ ਕੇ ਕਦੇ ਕਿਸੇ ਮਹਿਕਮੇ ਦੀਆਂ ਪੌੜੀਆਂ ਚੜ੍ਹਨ ਦੀ, ਕਿਸੇ ਮਹਿਕਮੇ ਦੀਆਂ ਪੌੜੀਆਂ ਚੜ੍ਹਨ ਦੀ ਜ਼ਰੂਰਤ ਨਹੀਂ। ਜਿਹੜੀ ਵੀ ਇੰਡਸਟਰੀ ਉਹਨੇ ਲਾਣੀ ਹੈ, ਜਿਹੜੀ ਵੀ ਇੰਡਸਟਰੀ, ਉਹਦੇ ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਉਹਨੂੰ ਜਿਹੜੀਆਂ ਇਹ ਅਪਰੂਵਲਾਂ ਦੇ ਦਾਂਗੇ
ਅੱਜ ਪੰਜਾਬ ਸਰਕਾਰ ਨੇ ਇੱਕ ਪੋਰਟਲ ਜਾਰੀ ਕੀਤਾ।
ਤੇ ਇਹਦੇ ਨਾਲ ਜਿਹੜਾ ਬਿਲਡਿੰਗ ਪਲਾਨ ਦੀਆਂ ਜਿਹੜੀਆਂ ਅਪਰੂਵਲਾਂ ਲੈਣੀਆਂ ਪੈਂਦੀਆਂ, ਸਟਰਕਚਰਲ ਸਟੇਬਿਲਿਟੀ ਸਰਟੀਫਿਕੇਟ ਲੈਣੇ ਪੈਂਦੇ ਸੀਗੇ, ਇਹ ਵੀ ਹੁਣ ਅਸੀਂ ਜਾਣੀ ਕਿ ਜਿਹੜੇ ਬਿਲਡਿੰਗ ਪਲਾਨ ਤੇ ਇਹਦੇ ਲਈ ਅਸੀਂ ਜਿਹੜੇ ਪੂਰੇ ਪੰਜਾਬ ਭਰ ਚੋਂ ਆਰਕੀਟੈਕਟ ਨੇ ਉਹ ਇੰਪੈਨਲ ਕਰਤੇ, ਡਿਪਾਰਟਮੈਂਟ ਦੀਆਂ ਪੌੜੀਆਂ ਚੜ੍ਹਨ ਦੀ ਜ਼ਰੂਰਤ ਨਹੀਂ।
ਉਸ ਪੋਰਟਲ ਦੇ ਜ਼ਰੀਏ ਇਹ ਹੈ ਕਿ ਜੇਕਰ ਕਿਸੇ ਨੇ ਪੰਜਾਬ ਦੇ ਵਿੱਚ ਨਵੀਂ ਇੰਡਸਟਰੀ ਲਾਉਣੀ ਆ ਤਾਂ ਉਸ ਨੂੰ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਮਨਜ਼ੂਰੀਆਂ ਲਈ ਨਹੀਂ ਜਾਣਾ ਪਏਗਾ। ਸਿਰਫ ਪੰਤਾਲੀ ਦਿਨ ਲੱਗਣਗੇ, ਇੱਕ ਪੋਰਟਲ ਤੇ ਅਪਲਾਈ ਕਰੋ। ਉਹ ਪੋਰਟਲ ਸਾਰੇ ਵਿਭਾਗਾਂ ਦੇ ਨਾਲ ਜਿਹੜਾ ਹੈ ਉਹ ਜੋੜ ਦਿੱਤਾ ਗਿਆ ਔਰ ਸਾਰੀਆਂ ਅਪਰੂਵਲ ਉਹਦੇ ਤੇ ਮਿਲਣਗੀਆਂ।
ਆਪਣੇ ਜਿਹੜੇ ਆਰਕੀਟੈਕਟ ਨੇ ਉਹਨਾਂ ਤੋਂ ਤੁਸੀਂ ਆਪਣਾ ਸਟੇਬਿਲਿਟੀ ਸਰਟੀਫਿਕੇਟ ਸਾਨੂੰ ਲੈ ਕੇ ਸਿਰਫ ਜਮ੍ਹਾਂ ਕਰਵਾ ਦਿਓ।
ਉਹਦੇ ਵਿੱਚ ਬਰੀਕੀਆਂ ਕੀ ਹੋਣਗੀਆਂ, ਕਿਵੇਂ ਸਾਰੇ ਡਿਪਾਰਟਮੈਂਟ ਕੋਲ ਜਾਏਗਾ, ਇੰਡਸਟਰੀਲਿਸਟ ਨੂੰ ਕਰਨਾ ਕੀ ਪਏਗਾ, ਇਹਨੂੰ ਅਸੀਂ ਡਿਟੇਲ ਦੇ ਵਿੱਚ ਸਮਝਾਂਗੇ ਕਿ ਇਹਦੇ ਨਾਲ ਇੰਪਲੋਇਮੈਂਟ ਵੀ ਜਨਰੇਟ ਹੋਏਗੀ।
ਐਵੇਂ ਹੀ ਜਿਹੜੀ ਫਾਇਰ ਦੀ ਐਨਓਸੀ ਹੈ, ਫਾਇਰ ਦੀ ਐਨਓਸੀ ਅਸੀਂ ਵਧਾ ਕੇ ਜਿਹੜੀ ਹਰ ਸਾਲ ਲੈਣੀ ਪੈਂਦੀ ਸੀ, ਉਹਦੀ ਮਿਆਦ ਹੁਣ ਤਿੰਨ ਸਾਲ ਤੋਂ ਪੰਜ ਸਾਲ ਕਰਤੀ, ਹਜ਼ਾਰਡਸ ਇੰਡਸਟਰੀ ਨੂੰ ਛੱਡ ਕੇ।
ਜਿਵੇਂ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾਣਗੀਆਂ, ਸਰਕਾਰੀ ਨੌਕਰੀਆਂ ਤਾਂ ਲਿਮਟਿਡ ਹੈਗੀਆਂ, ਦਿੱਤੀਆਂ ਹੀ ਜਾਣੀਆਂ, ਪਰ ਕੀ ਪ੍ਰਾਈਵੇਟ ਇਹਨਾਂ ਦੇ ਵਿੱਚ ਵੀ ਜਿਹੜੇ ਸਾਡੇ ਨੌਜਵਾਨ ਹੈ ਉਹ ਕਿਤੇ ਨਾ ਕਿਤੇ ਐਡਜਸਟ ਹੋਣਗੇ ਔਰ ਕਿਸ ਤਰੀਕੇ ਨਾਲ ਐਡਜਸਟ ਹੋਣਗੇ, ਸਾਰੀ ਗੱਲਬਾਤ ਕਰਾਂਗੇ।
ਤੇ ਇਹ ਵੀ ਕਿਸੇ ਡਿਪਾਰਟਮੈਂਟ ਚੋਂ ਲੈਣ ਦੀ ਜ਼ਰੂਰਤ ਨਹੀਂ ਕਿਸੇ। ਇਹਦੇ ਲਈ ਵੀ ਅਸੀਂ ਜਿਹੜੇ ਆਰਕੀਟੈਕਟ ਨੇ ਇੰਪੈਨਲ ਕਰਤੇ, ਆਪਣੇ ਇੰਪੈਨਲਡ ਆਰਕੀਟੈਕਟ ਤੋਂ ਜਾਓ। ਲੋਕਾਂ ਦੀ ਜੇਬ ਤੇ ਜਿਹੜੀ ਲੁੱਟ ਹੁੰਦੀ ਸੀ ਤੇ ਉਹ ਖਤਮ ਕਰਤੀ।
ਮੇਰੇ ਨਾਲ ਕੈਬਨਿਟ ਮੰਤਰੀ Tarunpreet Saundh ਹੈਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਐਦਾਂ ਹੀ ਅਸੀਂ ਜਿਹੜਾ
ਤੁਸੀਂ ਖੁਦ ਵੀ ਖੁਦ ਵੀ ਇੰਡਸਟਰੀਲਿਸਟ ਹੋ, ਕਿਵੇਂ ਫਾਇਦਾ ਕਰਨਗੇ ਇਹ ਤੀਹ ਪੰਤਾਲੀ ਦਿਨਾਂ ਵਾਲਾ ਪੋਰਟਲ, ਕਿਵੇਂ ਕੰਮ ਕਰੇਗਾ?
ਦੇਖੋ, ਪੰਤਾਲੀ ਦਿਨ ਵਾਲਾ ਪੋਰਟਲ ਐਦਾਂ ਕੰਮ ਕਰੇਗਾ। ਅੱਜ ਸਭ ਤੋਂ ਪਹਿਲਾਂ ਤਾਂ ਪੰਜਾਬ ਦੀ ਉਦਯੋਗ ਕ੍ਰਾਂਤੀ ਲਾਂਚ ਕੀਤੀ ਗਈ ਹੈ। ਸਾਡੇ ਆਨਰੇਬਲ ਸ਼੍ਰੀ arvind kejriwal ਜੀ ਜੋ ਬਤੌਰ ਚੀਫ ਗੈਸਟ ਪਹੁੰਚੇ ਸੀ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹੁੰਚੇ ਸੀ। ਅੱਜ ਹਜ਼ਾਰਾਂ ਦੀ ਗਿਣਤੀ ਠਾਠਾ ਮਾਰਦਾ ਇਕੱਠ ਸੀ ਜਿਹੜਾ ਸਾਡੇ ਸਨਅਤਕਾਰ ਭਰਾਵਾਂ ਦਾ, ਇੰਡਸਟਰੀਲਿਸਟ ਵੀਰਾਂ ਦਾ ਉਰੇ ਪਹੁੰਚੇ ਆ ਚੰਡੀਗੜ੍ਹ ਵਿਖੇ। ਔਰ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਲਾਈਫ 'ਚ, ਹਿਸਟਰੀ 'ਚ ਪਹਿਲੀ ਵਾਰ ਹੋਇਆ, ਔਰ ਇਕੱਲੇ ਪੰਜਾਬ ਦੀ ਹਿਸਟਰੀ ਨਹੀਂ, ਇਹ ਮੈਨੂੰ ਲੱਗਦਾ ਭਾਰਤ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ ਉਹ ਕਿ ਬਾਰਾਂ ਜਿਹੜੀਆਂ ਮੇਨ ਜਾਣੀ ਕਿ ਦਿੱਕਤਾਂ ਸੀ, ਕਲੌਜ਼ਸ ਸੀ, ਉਹ ਉਹਦੇ ਤੇ ਰਿਆਇਤ ਦਿੱਤੀ ਗਈ ਹੈ ਔਰ ਜਿਹਦੇ ਤਹਿਤ ਜਾਣੀ ਕਿ ਇੰਡਸਟਰੀ ਹੈ ਜਿਹੜੀ, ਇੰਡਸਟਰੀ ਨੂੰ ਇੰਨਾ ਈਜ਼ ਆਫ ਡੂਇੰਗ ਬਿਜ਼ਨਸ ਕਰਤਾ, ਇੰਨਾ ਸੁਖਾਲਾ ਕਰਤਾ, ਇੰਨਾ ਸੁਖਾਲਾ ਕਰਤਾ ਕਿ ਹੁਣ ਇੰਡਸਟਰੀਲਿਸਟ ਨੂੰ ਅਲੱਗ-ਅਲੱਗ ਮਹਿਕਮਿਆਂ 'ਚ ਜਾ ਕੇ ਕਦੇ ਕਿਸੇ ਮਹਿਕਮੇ ਦੀਆਂ ਪੌੜੀਆਂ ਚੜ੍ਹਨ ਦੀ, ਕਿਸੇ ਮਹਿਕਮੇ ਦੀਆਂ ਪੌੜੀਆਂ ਚੜ੍ਹਨ ਦੀ ਜ਼ਰੂਰਤ ਨਹੀਂ। ਇੰਡਸਟਰੀਲਿਸਟ ਹੁਣ ਆਪਣੇ ਮਾਣ ਨਾਲ, ਇੱਜ਼ਤ ਇੱਜ਼ਤ ਨਾਲ ਸਿਰ ਉੱਚਾ ਚੱਕ ਕੇ ਹੁਣ ਆਪਣਾ ਵਪਾਰ ਕਰ ਸਕਦਾ। ਔਰ ਜਿਹੜੀ ਵੀ ਇੰਡਸਟਰੀ ਉਹਨੇ ਲਾਣੀ ਹੈ, ਜਿਹੜੀ ਵੀ ਇੰਡਸਟਰੀ, ਉਹਦੇ ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਉਹਨੂੰ ਜਿਹੜੀਆਂ ਇਹ ਅਪਰੂਵਲਾਂ ਦੇ ਦਾਂਗੇ ਜੀ। ਪੰਤਾਲੀ।
ਸਰ, ਸਵਾਲ ਤਾਂ ਇੱਥੇ ਹੀ ਹੈ ਨਾ ਕਿ ਪੰਤਾਲੀ ਦਿਨ ਦੇ ਵਿੱਚ ਇਹ ਅਪਰੂਵਲਾਂ ਗਵਰਨਮੈਂਟ ਕਹਿ ਰਹੀ ਹੈ ਕਿ ਅਸੀਂ ਦੇਵਾਂਗੇ ਜ਼ਰੂਰ, ਪਰ ਕੀ ਇਹਦੇ ਪਿੱਛੇ ਕੋਈ ਕਿਸੇ ਤਰ੍ਹਾਂ ਦੇ ਨਾਲ, ਕਿਉਂਕਿ ਬਹੁਤ ਸਾਰੇ ਲੋਕ ਹੱਲ ਕੱਢ ਲੈਂਦੇ ਕਿ ਇਹਨੂੰ ਇਸ ਤਰੀਕੇ ਨਾਲ ਕੀਤਾ ਜਾ ਸਕਦਾ, ਇਸ ਤਰੀਕੇ ਨਾਲ ਕੀਤਾ ਜਾ ਸਕਦਾ, ਉਹਦੇ ਵਾਸਤੇ ਪ੍ਰੋਵੀਜ਼ਨਸ ਕੀ ਹੈ ਕਿ ਕੋਈ ਵੀ ਆਫੀਸਰ, ਕੋਈ ਵੀ ਮੁਲਾਜ਼ਮ ਜਿਹੜਾ ਉਹ ਜਦੋਂ ਇਹ ਅਪਲਾਈ ਹੋ ਜਾਂਦਾ ਹੈ ਤਾਂ ਉਹ ਉਸ ਨੂੰ ਪਰੇਸ਼ਾਨ ਨਾ ਕਰੇ ਜਿਸ ਤਰੀਕੇ ਨਾਲ?
ਪੰਤਾਲੀ ਦਿਨਾਂ ਚੋਂ ਪਹਿਲੇ ਸੱਤ ਦਿਨ ਹੋਣਗੇ ਐਸੇ ਜਿਹੜੇ ਸੱਤ ਦਿਨਾਂ ਦੇ ਵਿੱਚ ਅਸੀਂ ਇੱਕ ਚੈੱਕ ਲਿਸਟ ਬਣਾ ਕੇ ਵਪਾਰੀ ਦੇ ਹੱਥ ਤੇ ਰੱਖ ਦੇਣੀ ਹੈ ਵੀ ਆਹ ਡਾਕੂਮੈਂਟ ਸਾਨੂੰ ਦੇ ਦਿਓ।
ਉਹ ਸਟੈਂਡਰਡਾਈਜ਼ਡ ਡਾਕੂਮੈਂਟ ਹੋਣਗੇ, ਕੋਈ ਜੱਗੋ ਤੇਰਵੇਂ ਲੈਦੇ ਨਹੀਂ ਹੋਣਗੇ, ਜਿਹੜੇ ਹੋਣਗੇ ਇੱਕ ਸਟੈਂਡਰਡਾਈਜ਼ਡ ਡਾਕੂਮੈਂਟ। ਜਦੋਂ ਤੁਸੀਂ ਉਹ ਸਟੈਂਡਰਡਾਈਜ਼ਡ ਡਾਕੂਮੈਂਟ ਸਾਨੂੰ ਲਿਆ ਕੇ ਦੇਤੇ, ਪੰਤਾਲੀ ਚੋਂ ਸੱਤ ਦਿਨ ਘੱਟ ਗਏ, ਅਠੱਤੀ ਰਹਿ ਗਏ। ਉਹ ਤੋਂ ਬਾਅਦ ਚੋਂ ਇਨਵੈਸਟਰ ਐਂਡ ਤੇ ਚਲੇ ਗਏ। ਇਨਵੈਸਟਰ ਐਂਡ ਤੇ ਉਹ ਮਹੀਨਾ ਲਾ ਦੇਵੇ, ਪੰਦਰਾਂ ਦਿਨ ਲਾ ਦੇਵੇ, ਉਹਦੀ ਇੱਛਾ, ਉਦੋਂ ਤੱਕ ਟਾਈਮਰ ਆਫ ਰਹੂਗਾ। ਜਿਵੇਂ ਹੀ ਉਹਨੇ ਲਿਆ ਕੇ ਸਾਨੂੰ ਡਾਕੂਮੈਂਟ ਦਿੱਤੇ, ਸਾਡਾ ਟਾਈਮਰ ਫੇਰ ਔਨ ਹੋ ਜਾਣਾ, ਅਠੱਤੀ ਦਿਨ ਤੋਂ ਸ਼ੁਰੂ ਹੋ ਜਾਣਾ।
ਉਹਦੀ ਵੀ ਕੋਈ ਟਾਈਮਿੰਗ ਤਾਂ ਨਹੀਂ ਹੋਊਗੀ ਕਿ ਇੰਨੇ ਦਿਨਾਂ ਦੇ ਵਿੱਚ ਆਪਣੇ ਕਲੀਅਰ ਕਰਕੇ ਸਾਨੂੰ ਵਾਪਸ, ਉਹ ਜਦੋਂ ਮਰਜ਼ੀ ਲੈ।
ਤੁਸੀਂ ਉਹ ਉਹਦੇ ਦੱਸ, ਭਾਈ ਸਾਹਿਬ ਮੇਰੀ ਗੱਲ ਤਾਂ ਸੁਣੋ ਨਾ, ਹਰੇਕ ਡਿਪਾਰਟਮੈਂਟ ਚੋਂ ਅਸੀਂ ਕਲੀਅਰੈਂਸ ਲੈ ਕੇ ਦੇਣੀ ਆ, ਉਹਨੇ ਕਿਤੇ ਨਹੀਂ ਜਾਣਾ। ਜੇ ਅਠੱਤੀ ਦਿਨ ਜਿਹੜੇ ਪਿਛਲੇ ਬਚੇ, ਜੇ ਅਠੱਤੀ ਦਿਨ ਚ ਉਹਨੂੰ ਕਲੀਅਰੈਂਸ ਮਿਲ ਗਈ ਠੀਕ ਹੈ, ਨਹੀਂ ਅਦਰਵਾਈਜ਼ ਉਹਨੂੰ ਡੀਮਡ ਅਪਰੂਵਲ ਹੋਊਗੀ। ਉਹਨੂੰ ਉਦੋਂ ਬਾਅਦ ਚੋਂ ਅਸੀਂ ਦੇਖਾਂਗੇ ਵੀ ਕਿਹੜੇ ਅਫਸਰ ਨੇ ਜਾਣ ਕੇ ਫਾਈਲ ਰੋਕੀ ਸੀ, ਅਸੀਂ ਬਣਦੀ ਫਿਰ ਕਾਰਵਾਈ ਕਰਾਂਗੇ।